ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਰੋਮ ਦੇ ਸੈਂਟਰ ਤੋਂ। ਤੇ ਆਪਾਂ ਖੜੇ ਹਾਂ ਦੇਖੋ ਲਾਈਨ ਦੇ ਵਿੱਚ ਲੱਗੇ, ਆਪਾਂ ਜਾਣਾ ਹੈ ਕਸਟੈਲੋ ਸੰਤਆਂਜਲੋ। ਇਹ ਜੇ ਤੁਸੀਂ ਆਪਣੇ ਪਿਛਲੇ ਵਲੌਗ ਦੇਖਦੇ ਹੋ ਤਾਂ ਉਹਨਾਂ ਵਲੌਗਾਂ ਦੇ ਵਿੱਚ ਆਪਾਂ ਇੱਕ ਵਾਰੀ ਉਰੇ ਆਏ ਸੀਗੇ ਘੁੰਮਣ ਵਾਸਤੇ, ਤੇ ਲਾਈਨ ਬਹੁਤ ਜ਼ਿਆਦਾ ਲੰਬੀ ਲੱਗੀ ਹੋਈ ਸੀਗੀ, ਉਹ ਤੱਕ ਲੱਗੀ ਹੋਈ ਸੀ ਲਾਈਨ। ਤੇ ਸਾਡੇ ਕੋਲ ਟਾਈਮ ਦੀ ਸ਼ੋਰਟੇਜ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਆਪਣੇ ਕੰਮ ਕਾਰ ਵੀ ਹੁੰਦੇ ਨੇ ਕਰਨ ਵਾਲੇ, ਸਾਨੂੰ ਆਪਣਾ ਕੰਮ ਕਾਰ ਨਿਬੇੜਨ ਤੋਂ ਬਾਅਦ ਰੋਮਾ ਘੁੰਮਣ ਦਾ ਟਾਈਮ ਲੱਗਦਾ। ਤੇ ਅੱਜ ਅਸੀਂ ਆਏ ਆ, ਸਾਨੂੰ ਸਬੱਬ ਦੇ ਨਾਲ ਨਾ ਬਹੁਤ ਛੋਟੀ ਲਾਈਨ ਮਿਲੀ ਆ। ਆਹ ਦੇਖੋ ਸਿਰਫ ਥੋੜ੍ਹੇ ਜਿਹੇ ਲੋਕ ਨੇ, ਤੇ ਆਪਣਾ ਨੰਬਰ ਇੱਥੋਂ ਬਸ ਪੰਦਰਾਂ ਕੁ ਨੰਬਰ ਬਾਅਦ ਆਪਣੀ ਵਾਰੀ ਆ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਵਿਊ ਅੰਦਰੋਂ। ਆਹ ਵਾਲੀ ਕਸਟੈਲੋ ਦੇਖੋ ਤੁਸੀਂ, ਪਹਿਲਾਂ ਉੱਪਰੋਂ ਨਿਗਾਹ ਮਾਰ ਕੇ ਦੇਖੋ, ਬਹੁਤ ਉੱਚੀ ਆ। ਤੇ ਇਹਦੀਆਂ ਘੱਟੋ ਘੱਟ ਚਾਰ ਕੋ ਪੰਜ ਮੰਜ਼ਿਲਾਂ ਹੈ, ਤੇ ਵਿੱਚੋਂ ਸਾਰੀ ਪੁਰਾਣੀ ਆ। ਤੇ ਜਿੱਦਾਂ ਜਿੱਦਾਂ ਆਪਾਂ ਅੰਦਰ ਅੰਦਰ ਜਾ ਕੇ ਐਂਟਰ ਹੋਗੇ, ਤੁਹਾਨੂੰ ਸਾਰਾ ਇਹਦੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੰਦਰ ਦੇਵਾਂਗੇ ਜਾ ਕੇ। ਕਸਟੈਲੋ ਦੇ ਬਾਹਰ ਨਾ ਇੱਥੇ ਮੇਰੇ ਪਿੱਛੇ ਦੇਖੋ ਤੁਸੀਂ, ਆਹ ਵਾਲੀ ਇਹਦੀ ਮੇਨ ਸਟਰੀਟ ਹੈ। ਤੇ ਜਿੰਨੀਆਂ ਦੁਕਾਨਾਂ ਪਿੱਛੇ ਲੱਗੀਆਂ ਵੀ ਇਹਦੇ ਵਿੱਚ ਨਾ, ਸਾਰੀਆਂ ਬੱਚਿਆਂ ਦੇ ਖੇਡਣ ਦਾ ਸਮਾਨ ਸਾਰਾ ਇੱਧਰ ਦਾ ਸਮਾਨ ਸਾਰਾ ਹੀ ਲੱਗਿਆ ਹੋਇਆ। ਆਹ ਦੇਖੋ ਪੂਰੀ ਸਟਰੀਟ ਦੇ ਵਿੱਚ ਸਾਰੀ ਉਹ ਭਰੀ ਹੋਈ ਆ ਇੱਧਰੋਂ ਵੀ। ਤਾਂ ਦੇਖੋ ਇਹਦੇ ਬੱਚੇ ਦੇਖ ਦੇਖ ਕੇ ਮਸਤ ਹੁੰਦੇ ਆ ਇਹਨਾਂ ਨੂੰ ਗੇਮਾਂ ਨੂੰ। ਤੇ ਇੱਧਰ ਪਰਸ ਵਗੈਰਾ ਵੀ ਵਿਕਦੇ ਆ ਬੀਬੀਆਂ ਦੇ, ਸਮਾਨ ਸਾਰੇ ਵਿਕਦੇ ਇੱਥੇ ਹਨਾ।
ਹਾਂਜੀ ਹਾਂ, ਸਮਾਨ ਸਾਰੇ ਬਹੁਤ ਸੋਹਣਾ ਵੀ ਬਹੁਤ ਹੈ ਜੀ ਸਮਾਨ, ਵਧੀਆ ਸਮਾਨ ਹੈ।
ਹਾਂ, ਤੇ ਇੱਧਰ ਸੈਲਫੀ ਸਟਿੱਕਾਂ ਵੀ ਵਿਕਦੀਆਂ ਮਿੱਤਰੋ, ਕਿਉਂਕਿ ਨਾ ਟੂਰਿਸਟ ਪਾਸੋਂ। ਆਹ ਦੇਖੋ ਸੈਲਫੀ ਸਟਿੱਕਾਂ ਤੇ ਪਾਵਰ ਬੈਂਕ ਉਰੇ ਸਾਰੇ ਮਿਲਦੇ ਆ, ਕਿਉਂਕਿ ਨਾ ਟੂਰਿਸਟ ਬਹੁਤ ਘੁੰਮਣ ਵਾਸਤੇ ਆਉਂਦਾ। ਜਿੰਨਾ ਵੀ ਟੂਰਿਸਟ ਘੁੰਮਣ ਵਾਸਤੇ ਆਉਂਦਾ ਸਾਰਾ ਤੁਹਾਨੂੰ ਪਤਾ ਵੀ ਸਭ ਨੇ ਫਿਰ ਫੋਟੋਆਂ ਵੀਡੀਓ ਸਾਰੀ ਕੁਝ ਬਣਾਉਣਾ ਹੁੰਦਾ, ਇਸ ਕਰਕੇ ਇਹ ਦੋਨੋਂ ਚੀਜ਼ਾਂ ਲੋੜ ਪੈਂਦੀ ਆ, ਸੈਲਫੀ ਸਟਿੱਕ ਦੀ ਵੀ ਤੇ ਪਾਵਰ ਬੈਂਕ ਦੀ ਵੀ। ਕਿਤਨੀ ਕੀਮਤ ਹੈ ਭਈਆ ਇਸਕੀ? ਪਾਵਰ ਬੈਂਕ ਪੰਦਰਾਂ ਯੂਰੋ ਕਾ ਤੇ ਦਸ ਯੂਰੋ ਕੀ। ਤੇ ਆਪਣੇ ਕੋਲ ਤਾਂ ਫਾਈਨਲੀ ਮਿੱਤਰੋ ਪਾਵਰ ਬੈਂਕ ਪਹਿਲਾਂ ਹੀ ਹੈਗਾ ਸੀ। ਤੇ ਇੱਧਰ ਮਿੱਤਰੋ ਮਿਲੋ ਆਪਣੇ ਭਾਜੀ ਹੋਣੀ ਵੀਰ ਦੀ ਸ਼ਾਪ ਆਪਣੇ ਐਨ ਬਿਲਕੁਲ ਦੇਖੋ ਇੱਧਰ ਐਨ ਕਸਟੈਲੋ ਦੇ ਸਾਹਮਣੇ ਖੋਲੀ ਹੈ ਵੀਰ ਦੀ ਦੁਕਾਨ। ਕਿੱਦਾਂ ਵੀਰੇ, ਠੀਕ ਠਾਕ ਹੋ? ਕੀ ਹਾਲ ਚਾਲ? ਚੜ੍ਹਦੀ ਕਲਾ। ਕਾਫੀ ਟਾਈਮ ਹੋ ਗਿਆ ਲੱਗਿਆ ਨੂੰ?
ਹਾਂ, ਹੋ ਗਏ ਸੋਲਾਂ ਸਾਲ।
ਸੋਲਾਂ ਸਾਲ ਹੋ ਗਏ ਹੈ। Very nice. ਇਹਦਾ ਮਤਲਬ ਕੀ ਲੋਕ ਆ ਕੇ ਕਿੱਦਾਂ ਲੈਂਦੇ ਆ ਕੋਈ ਟੂਰਿਸਟ ਜਿਹੜੇ ਲੋਕ ਘੁੰਮਣ ਵਾਸਤੇ ਆਉਂਦੇ, ਕੀ ਹਿਸਾਬ ਕਿਤਾਬ ਇਹਦਾ?
ਇਹ ਸੁਵਨੀਰ ਹੈਗਾ ਸੀ, quelli vengono dei se vuoi quello possono centrare, classico. ਇਹ ਐਜ਼ ਅ ਸੁਵਨੀਰ ਹੈਗਾ ਰਿਲੇਟਡ ਟੂ ਰੋਮ ਹੈਗੇ, ਹਿਸਟੋਰੀਕਲ ਥਿੰਗਸ ਹੈਗੇ, ਹਿਸਟੋਰੀਕਲ ਸਟੈਚੂ ਹੈਗੇ, the Colosseum, seven wonder of the world.
ਹਾਂਜੀ, okay Okay. ਇਹ ਮਿੱਤਰੋ ਐਦਾਂ ਨਾ ਵੀ ਜਿੰਨੇ ਵੀ ਟੂਰਿਸਟ ਘੁੰਮਣ ਵਾਸਤੇ ਆਉਂਦੇ ਆ ਰੋਮ ਦੀ ਵੱਖ-ਵੱਖ ਜਗ੍ਹਾ ਦੇ ਉੱਪਰ, ਜਿੱਦਾਂ ਮਤਲਬ ਉਰੇ ਘੁੰਮਣ ਵਾਸਤੇ ਆਏ, ਤੁਹਾਨੂੰ ਸਾਰਾ ਸਮਾਨ ਇੱਥੇ ਜਿਹੜਾ ਮਿਲਣਾ ਬਾਹਰ। ਇਹ ਵਟੀਕਨ ਸਿਟੀ ਦਾ ਤੇ ਕਸਟੈਲੋ ਦੀ ਸੰਤ ਐਂਜਲੋ ਉਹ ਸਮਾਨ ਮਿਲਣਾ ਉਰੇ। ਜੇ ਤੁਸੀਂ ਪੀਸੇ ਜਾਓਗੇ ਤਾਂ ਉੱਥੇ ਜਾ ਕੇ ਟਾਵਰ ਦਾ, ਜਿਹੜੀ ਜਗ੍ਹਾ ਤੇ ਵੀ ਜਾਓਗੇ ਉੱਥੇ ਬਾਹਰ ਉਹਦਾ ਸਮਾਨ ਮਿਲਦਾ। ਇਹ ਵੀ ਜਿਹੜੇ ਲੋਕ ਘੁੰਮਣ ਵਾਸਤੇ ਆਉਂਦੇ ਨਾ, ਉੱਥੋਂ ਵੀ ਇੱਥੋਂ ਚੀਜ਼ ਲੈ ਕੇ ਜਾਂਦੇ ਆ ਆਪਣੀ ਨਿਸ਼ਾਨੀ ਤੌਰ ਤੇ ਵੀ ਆਪਾਂ ਫਲਾਣੀ ਜਗ੍ਹਾ ਘੁੰਮਣ ਵਾਸਤੇ ਆਏ ਆ। ਤੇ ਇਹ ਤਾਂ ਕਰਕੇ ਇਹਨਾਂ ਦੀ ਕਾਫੀ ਜ਼ਿਆਦਾ ਵਧੀਆ ਕੰਮ ਆ ਉਰੇ। ਸੋਲਾਂ ਸਾਲ ਹੋ ਗਏ ਵੀਰ ਨੂੰ ਇੱਥੇ ਬਾਹਰ ਸ਼ਾਪ ਕਰਦੇ ਨੂੰ।
ਜਿਵੇਂ ਬਸ ਦੇਖਦੇ ਸੀ ਮੈਂ ਕਿਹਾ ਚਲੋ।
ਤੁਸੀਂ ਵੀ ਲੈਣਾ ਕੁਝ ਇੱਥੋਂ?
ਵਧੀਆ ਲੱਗਿਆ ਹਨਾ।
Allora, mi gusta.
ਕੁਛ ਲੈ ਲਾ ਉਹਦੇ ਵਾਸਤੇ, ਜਿਵੇਂ ਆਪਾਂ ਉਰੇ ਆਏ ਲੱਗੇ ਪਤਾ ਵੀ ਆਪਾਂ ਘੁੰਮਣ ਵਾਸਤੇ ਆਏ ਆ। ਜਿੱਦਾਂ ਇਹ ਲੇਕਿਨ ਇਹ ਕੱਪ ਇਹ ਵੀ ਰੋਮ ਦੇ ਆ ਤੇ ਸਾਰੇ ਇਹਦੇ ਵਿੱਚ ਹੀ ਮਤਲਬ।
No,
ਇਹ ਜਿਵੇਂ ਆਪਾਂ ਜਾਂਦੇ ਹਾਂ ਕਿਤੇ, ਆਪਾਂ ਨਿਸ਼ਾਨੀ ਦੇ ਤੌਰ ਤੇ ਚੀਜ਼ਾਂ ਲੈਂਦੇ ਹਾਂ ਹਨਾ, ਉਹ ਚੀਜ਼ ਹੁੰਦੀ ਹੈ ਵੀ ਨਿਸ਼ਾਨੀ ਦੇ ਤੌਰ ਤੇ ਬੰਦਾ।
ਹਾਂ, ਉਹ ਚੀਜ਼ ਹੁੰਦੀ ਹੈ, ਹਾਂ। ਅਸੀਂ ਨਾ ਘਰੋਂ ਆਉਣ ਲੱਗੇ ਨਾ ਥੋੜਾ ਬਹੁਤਾ ਖਾਣ ਵਾਸਤੇ ਸਮਾਨ ਲਿਆਂਦਾ ਸੀਗਾ, ਜਿੱਦਾਂ ਕਿ ਆ ਦੇਖੋ ਬਨਾਨਾ ਲਿਆਂਦਾ ਸੀਗਾ ਵੀ ਆਪਾਂ ਚਲੋ ਨਾਲੇ ਘੁੰਮਾ ਫਿਰਾਂਗੇ ਅੰਦਰ ਤੇ ਜੇ ਭੁੱਖ ਲੱਗੀ ਉੱਥੇ ਖਾ ਲਾਂਗੇ। ਪਰ ਇਹਦੇ ਵਿੱਚ ਅੰਦਰ ਐਂਟਰੀ ਦੇ ਨਹੀਂ ਖਾਣ ਵਾਸਤੇ ਕੁਝ ਨਹੀਂ ਲੈ ਕੇ ਜਾਣ ਦਿੰਦੇ, ਕਿਉਂਕਿ ਉੱਪਰ ਬਾਰ ਹੈ, ਤੁਸੀਂ ਬਾਹਰ ਤੋਂ ਲੈ ਕੇ ਕੁਝ ਖਾ ਪੀ ਸਕਦੇ ਹੋ। ਤੇ ਜੇ ਤੁਸੀਂ ਘਰੋਂ ਬਾਹਰੋਂ ਕੁਝ ਸਮਾਨ ਲੈ ਕੇ ਆਏ ਕੈਰੀ ਕਰਕੇ, ਸਿਰਫ ਇੱਕ ਪਾਣੀ ਦੀ ਬੋਟਲ ਬੋਟਲ ਅੰਦਰ ਜਾ ਸਕਦੀ ਆ, ਖਾਣ ਦਾ ਸਮਾਨ ਕੋਈ ਵੀ ਅੰਦਰ ਜਾਣ ਨਹੀਂ ਦਿੰਦੇ। ਕਹਿੰਦੇ ਤੁਸੀਂ ਅੰਦਰ ਐਂਟਰ ਹੋਣ ਤੋਂ ਪਹਿਲਾਂ ਤੇ ਆਪਣਾ ਕੇਲੇ ਨੂੰ ਖਾ ਕੇ ਪਹਿਲਾਂ ਖਤਮ ਕਰੋ। ਉਹ ਅਸੀਂ ਆਪਣੇ ਸਾਰਾ ਕੇਲਾ ਲਪੇਟਤਾ। ਤੇ ਇੱਕ ਲਾਈਨ ਮਿੱਤਰੋ ਆਪਾਂ ਕਲੀਅਰ ਕਰਿਆ ਤੇ ਹੁਣ ਦੂਜੀ ਲਾਈਨ ਸਾਹਮਣੇ ਉੱਥੇ ਆ ਤੇ ਆਪਾਂ ਲੈਣੀ ਉੱਥੋਂ ਟਿਕਟਾਂ। ਫਾਈਨਲੀ ਟਿਕਟਸ ਮਿੱਤਰੋ ਆਪਾਂ ਲੈ ਲਈਆਂ ਆਪਾਂ ਨੇ ਆਪਣੀਆਂ। ਇੱਦਾਂ ਦੀਆਂ ਕੁਝ ਟਿਕਟਾਂ ਹੁੰਦੀਆਂ ਕਸਤੈਲੋ ਦੀਆਂ। ਤੇ ਹੁਣ ਆਪਾਂ ਆਪਣਾ ਸਫ਼ਰ ਕਰਦੇ ਹਾਂ ਕਸਤੈਲੋ ਵੱਲੋਂ, ਜਿੱਦਾਂ ਜਿੱਦਾਂ ਜਿੱਧਰ ਜਿੱਧਰ ਨੂੰ ਲੋਕ ਜਾਂਦੇ ਆ, ਆਪਣਾ ਮਗਰ ਮਗਰ ਜਾਣਾ। ਤੇ ਅੰਦਰ ਆਪਾਂ ਨੂੰ ਪੁੱਛਿਆ ਸੀਗਾ ਵੀ ਅੰਦਰ ਇਹਨਾਂ ਦਾ ਗਾਈਡ ਮਿਲ ਜੂਗਾ ਆਪਾਂ ਨੂੰ ਅੰਦਰ ਘੁਮਾਉਣ ਵਾਸਤੇ, ਦੱਸਣ ਵਾਸਤੇ। ਉਹ ਕਹਿੰਦੇ ਵੀ ਅੱਗੇ ਤੁਸੀਂ ਜਿਵੇਂ ਅੱਗੇ ਜਾਓਗੇ ਸਾਲੇ ਦੇ ਵਿੱਚ ਇਹਨਾਂ ਦੇ ਲੋਕ ਹੁੰਦੇ ਆ ਜਿਹੜੇ ਤੁਹਾਨੂੰ ਦੱਸਦੇ ਰਹਿਣਗੇ ਨਾਲ ਦੀ, ਤੁਸੀਂ ਜੋ ਵੀ ਕੁਐਸਚਨ ਕਰੋਗੇ ਉਹ ਤੁਹਾਨੂੰ ਦੱਸਣਗੇ। ਤੇ ਇਹ ਹੈਗੀ ਹੈ ਕਸਤੈਲੋ ਦੀ ਸੰਤਾਂਜਲੋ। ਕਸਤੈਲੋ ਕਹਿ ਦਿੰਦੇ ਆ italy ਦੇ ਵਿੱਚ, ਜਿੱਦਾਂ ਆਪਾਂ ਪੰਜਾਬੀ ਦੇ ਵਿੱਚ ਆਪਾਂ ਕਿਲ੍ਹਾ ਕਹਿ ਦਿੰਦੇ ਆ, ਉਹ ਕਿਲ੍ਹੇ ਨੂੰ ਕਸਤੈਲੋ ਕਹਿੰਦੇ ਆ ਉਰੇ। ਤੇ ਤੁਸੀਂ ਬਿਲਡਿੰਗ ਜੋ ਕਿੰਨੀ ਪੁਰਾਣੀ ਆ ਸਾਰੀ, ਇਹ ਨਾ ਵੱਡੇ ਵੱਡੇ ਪੱਥਰਾਂ ਦੇ ਨਾਲ ਹੀ ਬਣਾਈ ਹੋਈ ਆ। ਤੇ ਇੱਧਰ ਦੇਖੋ ਪੁਰਾਣੇ ਜ਼ਮਾਨੇ ਦਾ ਦਰਵਾਜ਼ਾ, ਕਿੱਡਾ ਤਕੜਾ, ਕਿੱਡਾ ਮਜ਼ਬੂਤ ਕੁੰਡਾ ਲੱਗਿਆ ਹੋਇਆ ਹੈ। ਤੇ ਇੱਧਰ ਬਣੇ ਹੋਏ ਸਾਰੀ ਦੇਖੋ ਕਾਰੀਗਰੀ, ਪੱਥਰ ਦਾ ਬਣਾਇਆ ਹੋਇਆ ਸ਼ੇਰ, ਸਾਰੇ ਸਮਾਨ ਪੱਥਰ ਦੀ ਕਾਰੀਗਰੀ ਕੀਤੀ ਹੋਈ ਸਾਰੀ। ਆ ਵੀ ਦੇਖੋ ਇੱਧਰ। ਚੱਲੀਏ ਅੱਗੇ, ਆਪਾਂ ਅੱਗੇ ਜਾ ਕੇ ਐਂਟਰ ਕਰਨਾ ਨਾ। ਤੇ ਟੂਰਿਸਟ ਮਿੱਤਰੋ ਅੱਜ ਬਹੁਤ ਆਇਆ ਵਾ। ਇੱਥੋਂ ਹੁੰਦੀ ਹੈ ਜੀ ਐਂਟਰੀ ਕਸਤੈਲੋ ਦੇ ਅੰਦਰੋਂ। ਦੇਖਦੇ ਅੰਦਰ ਕਿੱਦਾਂ ਕਹਿੰਦਾ, ਕਿੱਦਾਂ ਕਿੱਦਾਂ ਆਪਣਾ ਐਕਸਪੀਰੀਅੰਸ ਰਹਿੰਦਾ, ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਦੇ ਹਾਂ। ਕਿੰਨੀਆਂ ਸੋਹਣੀ ਤੇ ਕਿੰਨੀ ਪੁਰਾਣੀ ਇਮਾਰਤ ਹੈ ਨਾ, ਹਨਾ ਸਿਮਰ? ਇੱਥੇ ਵੀ ਸਾਰੇ ਉਹਨਾਂ ਹੱਥੇ ਲਾ ਕੇ ਮੁੜ ਜਾਂਦੇ, ਪਤਾ ਨਹੀਂ ਕਦੇ ਮੁੜ ਜਾਂਦੇ ਹਨਾ।
ਹਾਂਜੀ, ਕੀ ਰੀਜ਼ਨ ਪਤਾ।
ਹੂੰ।
ਤੇ ਇੱਧਰ ਆ ਜਾਂਦੀ ਹੈ ਇਹ ਵਾਲੀ ਗੈਲਰੀ, ਇਹ ਬਿਲਕੁਲ ਚੜ੍ਹਾਈ ਚੜ੍ਹੀ ਜਾਂਦੀ ਹੈ ਉੱਪਰੋਂ। ਇਹ ਸਾਰੀ ਕਸਤੈਲੋ ਵਿੱਚ ਇੱਦਾਂ ਹੀ ਜਾ ਕੇ ਉੱਪਰ ਚੜ੍ਹਨਾ, ਗਾਹਾਂ ਜਾ ਕੇ ਦੇਖਦੇ ਕਿੱਦਾਂ। ਦੇਖੋ ਤੁਸੀਂ ਕੰਧਾਂ ਦੇਖੋ ਕਿੰਨੀਆਂ ਪੁਰਾਣੀਆਂ। ਇਹ ਜਿੱਦਾਂ ਨਾ ਆਪਣੀ ਸਰਹੰਦ ਇੱਟ ਹੁੰਦੀ ਸੀਗੀ, ਬਿਲਕੁਲ ਉਹੀ ਟੱਚ ਦਿੰਦੇ ਆ ਕੰਧਾਂ। ਇਹ ਆ ਗਿਆ ਮਿੱਤਰੋ ਪੁਲ, ਤੇ ਆਪਾਂ ਬਿਲਕੁਲ ਨਾ ਕਸਤੈਲੋ ਦੇ ਬਿਲਕੁਲ ਸੈਂਟਰ 'ਤੇ ਫਿਰਦੇ ਹਾਂ। ਪੁਲ ਦੇਖੋ, ਇੱਥੇ ਪੌੜੀਆਂ ਲੱਗੀਆਂ ਹੋਈਆਂ ਤੇ ਲੋਕ ਇੱਥੇ ਖੜ੍ਹ ਕੇ ਫੋਟੋ ਖਿੱਚਦੇ ਆ।
ਚੜਾਈ ਬਹੁਤ ਜ਼ਿਆਦਾ ਹੈ।
ਚੜ੍ਹਾਈ ਤਾਂ ਹੈਗੀ, ਫਿਰ ਆਪਾਂ ਜਾਣਾ ਵੀ ਸਿਖਰ ਹੈ, ਚੌਥੀ ਪੰਜਵੀਂ ਮੰਜ਼ਿਲ ਤੇ ਜਾਣਾ ਆਪਾਂ ਨੇ।
ਬੰਦ ਕੀਤੀਆਂ ਹੋਈਆਂ ਪੁਰਾਣੀਆਂ।
ਤੇ ਇੱਧਰ ਵੀ ਕੁਝ ਬੰਦ ਕੀਤਾ ਦੇਖੋ ਇੱਧਰ, ਤੇ ਕੋਈ ਰੂਮ ਵਗੈਰਾ ਲੱਗਦਾ ਮੈਨੂੰ ਕੋਈ ਪੁਰਾਣਾ। ਇਹਨਾਂ ਨੇ ਇੱਥੋਂ ਬਾਹਰੋਂ ਗ੍ਰਿਲ ਲਾ ਕੇ ਬੰਦ ਕੀਤਾ ਵਾ ਕਿ ਕੋਈ ਜਾਵੇ ਨਾ, ਕਿਉਂਕਿ ਕੰਧ ਪੁਰਾਣੀਆਂ ਗਿਰ ਵੀ ਸਕਦੀ ਕੰਧ ਇਹ। ਇੱਧਰ ਬਣਿਆ ਹੋਇਆ ਰੈਸਟ ਰੂਮ, ਲੋਕ ਘੁੰਮ ਫਿਰ ਕੇ ਥੱਕ ਜਾਂਦੇ ਵੀ ਇੱਥੇ ਰੈਸਟ ਕਰਦੇ ਬਹਿ ਕੇ।
ਇਹ ਕਿੰਨੀ ਪੁਰਾਣੀ ਹੈ, ਬਹੁਤ ਪੁਰਾਣੀ ਹੋਣੀ ਹੈ ਹਨਾ।
ਹਾਂ, ਇਹ ਲੱਕੜ ਦੀ ਆ ਨਾ, ਪੱਥਰ ਦੀ ਆ, ਸੁਰਾਹੀ ਆ ਨਾ। ਤੇ ਹੁਣ ਆਪਾਂ ਦੋ ਤਿੰਨ ਮੰਜ਼ਿਲਾਂ ਪੂਰੀਆਂ ਕਰਕੇ ਨਾ ਬਿਲਕੁਲ ਅੱਧ ਦੇ ਵਿੱਚ ਆ ਗਏ ਕਸਤੈਲੋ ਦੇ। ਤੇ ਇੱਧਰ ਦੇਖੋ, ਇੱਧਰ ਬਣਿਆ ਹੋਇਆ ਅਜਾਇਬ ਘਰ, ਤੇ ਆਪਾਂ ਨੂੰ ਅਜਾਇਬ ਘਰ ਦੇ ਅੰਦਰ ਜਾ ਕੇ ਨਾ ਪੁਰਾਣੀਆਂ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਵੀ ਜਿਹੜੀਆਂ ਜਿੱਦਾਂ ਪੁਰਾਣੇ ਸਮੇਂ 'ਚ ਸੀਗਾ ਸਾਰਾ ਕੁਝ, ਉੱਦਾਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਤੇ ਆਪਾਂ ਜਾ ਕੇ ਤੁਹਾਨੂੰ ਅੰਦਰੋਂ ਉਹ ਵੀ ਦਿਖਾਉਂਦੇ ਹਾਂ।
ਫੋਟੋਆਂ ਦੇ ਰੂਪ ਵਿੱਚ ਵੀ ਸਾਂਭਿਆ ਹੋਇਆ ਨਾ ਹਨਾ, ਵੀ ਜੇ ਕਦੇ ਇਨ ਫਿਊਚਰ ਲੱਗਦਾ ਵੀ ਇਹਦੇ 'ਚ ਜਿਹੜੀ ਚੀਜ਼ਾਂ ਇਹ ਟੁੱਟੀਆਂ ਨੇ, ਪਹਿਲਾਂ ਸੀਗੀਆਂ, ਉਹ ਫੋਟੋਆਂ ਲਾਈਆਂ ਹੋਈਆਂ ਹੋਣਗੀਆਂ।
ਹਾਂ, ਇਹ ਆ ਗਿਆ ਬੈੱਡਰੂਮ ਹੈ ਨਾ। ਇਹ ਸੀਗੀ ਰੋਮਨ ਲੋਕਾਂ ਦੀ ਜਿਹੜੀ ਐਡਰੈਸ ਸੀਗੀ ਹੈ ਨਾ, ਕਵਚ ਕਹਿੰਦੇ ਜਿਹਨੂੰ ਪਾ ਕੇ ਉਹ ਲੜਦੇ ਸੀਗੇ। ਸਾਰੀ ਲੋਹੇ ਦੀ ਬਣੀ ਹੋਈ ਹੈ। ਦੇਖੋ ਇੱਧਰ ਮੂੰਹ ਵੀ ਢਕਿਆ ਹੋਇਆ, ਸਿਰ ਵੀ ਢਕਿਆ ਹੋਇਆ, ਕੋਈ ਚੀਜ਼ ਛੱਡੀ ਨਹੀਂ ਹੈਗੀ। ਇਹ ਵੀ ਸਾਂਭ ਕੇ ਰੱਖੀ ਹੋਈ ਇਹਨਾਂ ਨੇ ਹੁਣ ਤੱਕ। ਤੇ ਇੱਧਰ ਪਈ ਆ ਰਾਈਫਲ।
ਰਾਈਫਲ।
ਇੱਥੋਂ ਵਿਊ ਚੈੱਕ ਕਰੋ ਰੋਮਾ ਦਾ। ਆਪਾਂ ਲਗਭਗ ਬਿਲਕੁਲ ਟੌਪ ਤੇ ਹੀ ਪਹੁੰਚ ਗਏ ਆ। ਤੇ ਇੱਧਰ ਹੈਗੇ ਸਾਹਮਣੇ ਵੈਟੀਕਨ ਸਿਟੀ। ਤੇ ਇਦਾਂ ਦੀਆਂ ਇਹਦੀਆਂ ਕਈ ਵੱਖ-ਵੱਖ ਖਿੜਕੀਆਂ ਨੇ, ਜਿੱਦਾਂ ਇੱਕ ਉਹ ਸੀਗੀ, ਇੱਕ ਆਹ ਵਾਲੀ ਆ। ਕੱਲੀ ਕੱਲੀ ਖਿੜਕੀ ਤੋਂ ਵੱਖ-ਵੱਖ ਦਿਸ਼ਾ ਦੇ ਵਿੱਚ ਵਿਊ ਦੇਖਣ ਨੂੰ ਮਿਲਦਾ, ਜਿੱਦਾਂ ਉੱਥੋਂ ਵੈਟੀਕਨ ਸਿਟੀ ਦਾ ਸਾਹਮਣੇ ਦੇਖਣ ਨੂੰ ਮਿਲਿਆ ਤੇ ਇੱਥੋਂ ਹੋਰ ਵੀ ਦੇਖਣ ਨੂੰ ਮਿਲਦਾ ਤੇ ਇੱਥੋਂ ਬਿਲਕੁਲ ਫਰੰਟ ਆ ਜਾਂਦਾ।
ਇੱਥੋਂ ਬਿਲਕੁਲ ਫਰੰਟ ਹੈ।
ਜ਼ਿਆਦਾ ਲੋਕਾਂ ਦੀ ਭੀੜ ਵੀ ਇਹੀ ਜਗ੍ਹਾ ਦੇ ਉੱਪਰ ਲੱਗੀ ਹੋਈ ਹੈ ਕਿ ਇੱਥੇ ਜਿਹੜੀ ਖਿੜਕੀ ਆ ਇਹ ਬਹੁਤ ਜ਼ਿਆਦਾ ਖੁੱਲ੍ਹੀ ਆ। ਇੱਥੋਂ ਦੇਖੋ ਖੁੱਲ੍ਹੀ ਹਵਾ ਵੀ ਆਉਂਦੀ ਹੈ ਤੇ ਖੁੱਲ੍ਹਾ ਪੂਰਾ ਵਿਊ ਦਿਖਦਾ ਹੈ ਰੋਮਾ ਦਾ। ਤੇ ਆਹ ਵਾਲੀ ਜਾਂਦੀ ਹੈ ਜਿਹੜੀ ਨਹਿਰ, ਇਹਨੂੰ ਕਹਿੰਦੇ ਆ ਲੂੰਗੋ ਤੇਵਰੇ ਕਹਿੰਦੇ ਆ। ਤੇ ਇਹਦਾ ਵੀ ਇੱਕ ਇਤਿਹਾਸ ਹੈ, ਕਹਿੰਦੇ ਜਦੋਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਹਿਟਲਰ ਆ ਕੇ italy ਦੇ ਉੱਪਰ ਹਮਲਾ ਕਰਦਾ ਸੀਗਾ ਨਾ, ਇਹ ਉਦੋਂ ਬਣਾਈ ਗਈ ਸੀਗੀ ਰੋਮਨ ਲੋਕਾਂ ਦੇ ਵੱਲੋਂ ਰੋਮ ਨੂੰ ਪ੍ਰੋਟੈਕਟ ਕਰਨ ਵਾਸਤੇ। ਕਿ ਜਿਹੜੀ ਇਹ ਪੂਰੇ ਰੋਮ ਦੇ ਆਲੇ ਦੁਆਲੇ ਘੁੰਮਦੀ ਹੈ ਜਿਹੜੀ ਇਹ ਵਾਲੀ ਲੇਕ ਹੈ, ਜਿਹਨੂੰ ਆਪਾਂ ਇਹਨੂੰ ਲੂੰਗੋ ਤੇਵਰੇ ਕਹਿ ਦਿੰਦੇ ਹਾਂ, ਨਹਿਰ ਹੈ, ਇਹ ਪੂਰੇ ਰੋਮ ਦੇ ਆਲੇ ਦੁਆਲੇ ਘੁੰਮਦੀ ਆ। ਅੰਦਰਲੇ ਪਾਸੇ ਸਾਰਾ ਪੁਰਾਣਾ ਰੋਮ ਤੇ ਬਾਹਰਲੇ ਪਾਸੇ ਸਾਰਾ ਨਵਾਂ ਰੋਮ ਹੈ।
ਤੇ ਹੁਣ ਆਪਾਂ ਪਹੁੰਚ ਗਏ ਉੱਪਰ ਬਾਰ ਵਾਲੀ ਜਗ੍ਹਾ ਦੇ ਉੱਪਰ। ਇੱਥੇ ਬਾਰ ਦੇਖੋ, ਬਾਹਰ ਟੇਬਲ ਵੀ ਲੱਗੇ ਹੋਏ ਆ, ਲੋਕ ਇੱਥੇ ਬੈਠੇ ਕਰਦੇ ਆ ਫੁੱਲ ਇੰਜੋਏ ਤੇ ਆਪੇ ਕੁਝ ਖਾਂਦੇ ਪੀਂਦੇ ਆ। ਦੇਖੋ, ਆ ਵੀ ਖਿੜਕੀ ਬਿਲਕੁਲ ਸਾਹਮਣੇ, ਵੈਟੀਕਨ ਸਿਟੀ ਦੇ ਬਿਲਕੁਲ ਸਾਹਮਣੇ ਖਿੜਕੀ ਲੱਗੀ ਹੋਈ ਆ ਤੇ ਲੋਕ ਇੱਥੇ ਕਰਦੇ ਇੰਜੋਏ। ਇਹ ਇਦਾਂ ਦੀ ਕੁਝ ਬਾਰ ਹੈ ਇੱਥੇ। ਤੇ ਆਹ ਦੇਖੋ ਤੇ ਮਿੱਤਰੋ, ਇਹ ਹੈਗੀ ਸੁਪਲੀ ਜਿਹੜੀ ਆਪੇ ਹੀ ਬਣਾਉਂਦੇ ਆ। ਇਹ ਲੱਗੀ ਵੀ ਆ ਢਾਈ ਯੂਰੋ ਦੀ। ਦੇਖੋ ਕਿੰਨੀ ਮਹਿੰਗੀ ਆ ਨਾ, ਕਿਉਂਕਿ ਮੇਨ ਪਲੇਸ ਦੇ ਉੱਪਰ ਹੈ ਨਾ। ਜਿੰਨੀਆਂ ਵੀ ਨਾ ਬਾਰਾਂ ਤੁਹਾਨੂੰ ਟੂਰਿਸਟ ਪਲੇਸ ਤੇ ਮਿਲਣੀਆਂ ਤਾਂ ਉੱਥੇ ਸਮਾਨ ਬਹੁਤ ਮਹਿੰਗਾ ਹੈ। ਪਾਣੀ ਦੀ ਬੋਤਲ ਤੋਂ ਲੈ ਕੇ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਦੀ ਕੀਮਤ ਬਹੁਤ ਜ਼ਿਆਦਾ ਹੈ। Da dove sei? Hyderabad. ये पूरे इंडिया। यहाँ बैठ सकता हूँ? हिंदी आती है ना? हिंदी आती है? ਲਈ ਮਿੱਤਰੋ, ਫਾਈਨਲੀ ਆਪਾਂ ਨੂੰ ਟੇਬਲ ਮਿਲ ਗਿਆ ਵਾਲਾ ਖਿੜਕੀ ਵਾਲਾ। ਵਾਓ ਹੋ ਗਿਆ ਨਾ।
ਦੱਸ।
ਇੱਥੋਂ ਦੇਖੋ ਵਿਊ ਰੋਮਾ ਦਾ ਹੈ।
ਵਾਹ,
ਇੱਥੇ ਬਹਿ ਕੇ ਚਾਹ ਪੀਣ ਦਾ ਨਜ਼ਾਰਾ ਜਿਹੜਾ ਆਉਣਾ ਨਾ, ਉਹ ਵੀ ਐ ਆਉਂਦਾ ਜਿਵੇਂ ਮੋਟਰ ਤੇ ਜਾ ਕੇ ਪੀਂਦੇ ਹੁੰਦੇ ਆ। ਦੂਰ ਦੂਰ ਤੱਕ ਰੋਮਾ ਦਿਖਦੀ ਹੈ।
ਦੇਖੋ ਨਾਲੇ ਥੱਲੇ ਕਿੰਨਾ ਪੁਰਾਣਾ ਸਮਾਨ ਰੱਖਿਆ ਹੋਇਆ ਵਾ, ਕਿੰਨਾ ਪੁਰਾਣਾ।
ਹਾਂ, ਉਹ ਇਹ ਰੋਮਨ ਅੰਪਾਇਰ ਦਾ ਨਾ ਆ ਸਾਰੇ ਹਥਿਆਰ ਉਹਨਾਂ ਦੇ। ਉਹ ਦੇਖੋ ਜਿਹੜਾ ਜਿਹੜਾ ਉਹ ਵਾਲਾ ਹੈ, ਉਹ ਚ ਬੰਬ ਪਾਏ ਗਏ ਤੇ ਬੰਬ ਨਹੀਂ, ਮਤਲਬ ਜਿਹੜੇ ਪੱਥਰ ਆਪਾਂ ਦੇਖੇ ਪਹਿਲਾਂ ਗੋਲ ਗੋਲ, ਉਹ ਇਹਨਾਂ ਦੇ ਬੰਬੇ ਸੀਗੇ ਉਹ, ਹਨਾ। ਉਹ ਸਾਰੇ ਤੋਪਾਂ ਪਈਆਂ ਉਹਨਾਂ ਦੀਆਂ ਤੇ ਇਹ ਸਾਰੇ ਹਥਿਆਰ ਪਏ ਆ ਰੋਮਨ ਅੰਪਾਇਰ ਦੇ ਫੌਜੀਆਂ ਦੇ।
हाँ, नहीं।
इंडिया से हो?
हाँ, आ, हैदराबाद से।
कौन सी जगह से?
हाँ,
सभी हैदराबाद के हैं। पहले के भैया आए थे, वो भी हैदराबाद के हैं।
हाँ, हम दोनों फ्रेंड्स फ्रेंड्स है यहाँ।
फ्रेंड्स हैं। काफ़ी टाइम से काम करते हैं यहाँ पे?
हाँ,
काफ़ी समय से काम।
कितने टाइम से आप
कितने सिक्स मंथ से मैं यहाँ पे स्टूडेंट हूँ। मैं, अ, मैं मेरा मास्टर्स कर रही हूँ यहाँ से। हाँ, ये मेरा पार्ट टाइम जॉब।
जॉब है।
आप किस लैंग्वेज में फिर, इटालियन में या इंग्लिश में कर रहे?
ओके
इंग्लिश में ही।
इंग्लिश में।
Okay, thank you.
ਅੱਛਾ, thank.
ਲਓ ਮਿੱਤਰੋ, ਕਰੋ ਆਪਣੀ ਕਫੇ ਇੰਜੋਏ। ਤੇ ਬਾਕੀ ਨਾ ਇੱਕ ਚੀਜ਼ ਅਕਸਰ ਦੇਖਣ ਨੂੰ ਮਿਲੀ ਹੈ ਮੈਨੂੰ italy ਦੇ ਵਿੱਚ, ਜਿੰਨੇ ਵੀ ਨਾ ਟੂਰਿਸਟ ਪਲੇਸ ਆ ਉਰੇ, ਉੱਥੇ ਜ਼ਿਆਦਾਤਰ ਆਪਣੇ INDIAN ਲੋਕ ਹੀ ਕੰਮ ਕਰਦੇ ਆ, ਜਿਹੜੇ ਆਪਣੇ ਹੈਦਰਾਬਾਦ ਦੇ ਹੋ ਗਏ, ਕੇਰਲਾ ਦੇ ਹੋ ਗਏ, ਇੱਧਰ ਸਾਊਥ ਵੱਲ ਦੇ, ਕਿਉਂਕਿ ਇੰਗਲਿਸ਼ ਉਹਨਾਂ ਦੀ ਥੋੜ੍ਹੀ ਹਾਈ ਹੁੰਦੀ ਆ। ਤੇ ਟੂਰਿਸਟ ਪਲੇਸ ਦੇ ਉੱਪਰ ਤੁਹਾਨੂੰ ਪਤਾ ਇੰਟਰਨੈਸ਼ਨਲ ਤੌਰ ਦੇ ਉੱਪਰ ਸਾਰਾ ਟੂਰਿਸਟ ਆਉਂਦਾ ਤੇ ਪੂਰੀ ਇੰਗਲਿਸ਼ ਬੋਲਦੇ ਆ। ਤੇ ਇਟਾਲੀਅਨ ਲੋਕਾਂ ਦੀ ਇੰਗਲਿਸ਼ ਬੋਲਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਇਸ ਕਰਕੇ ਨਾ। ਤੇ ਸਾਰੀਆਂ ਜਿੰਨੀਆਂ ਵੀ ਟੂਰਿਸਟ ਜਗ੍ਹਾ ਨੇ ਉੱਪਰ ਜਾ ਵੱਧ ਤੋਂ ਵੱਧ ਜਾ ਕੇ ਦੇਖਣ ਨੂੰ ਮਿਲਦਾ ਵੀ ਸਾਰੇ ਆਪਣੇ INDIAN ਹੀ ਮਿਲਦੇ ਆ। ਇੱਥੇ ਵੀ ਸਾਨੂੰ ਮੁੰਡੇ ਆਪਣੇ ਉਹ ਦੋਨੇ ਹੈਦਰਾਬਾਦ ਦੇ ਮਿਲੇ, ਮੁੰਡਾ ਵੀ ਹੈਦਰਾਬਾਦ ਦਾ ਸੀਗਾ ਤੇ ਭੈਣ ਵੀ ਆਪਣੀ ਹੈਦਰਾਬਾਦ ਤੋਂ ਹੀ ਸੀਗੀ। ਤੇ ਉਹਦੇ ਸਟੂਡੈਂਟ ਬੇਸ ਤੇ ਮਾਸਟਰ ਦੀ ਡਿਗਰੀ ਕਹਿੰਦੇ ਕਰਦੇ ਆ, ਕਹਿੰਦੇ ਮੈਂ ਜੋਬ ਵੀ ਪਾਰਟ ਟਾਈਮ ਜੋਬ ਕਰਦੀ ਆ। ਆਪਣੇ ਜਿੱਦਾਂ ਨਾ ਕੈਨੇਡਾ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਵਿੱਚ ਆਪਣੇ ਸਟੂਡੈਂਟ ਪੜ੍ਹਨ ਵਾਸਤੇ ਜਾਂਦੇ ਆ, ਉੱਥੇ ਪਾਰਟ ਟਾਈਮ ਜੋਬ ਕਰਦੇ ਆ। ਇੱਥੇ ਵੀ ਇੱਦਾਂ ਸਿਸਟਮ ਹੈਗਾ, ਸਟੱਡੀ ਬੇਸ 'ਤੇ ਵੀ ਇੱਥੇ ਆਉਂਦੇ ਆ ਮਾਸਟਰ ਕਰਨ ਵਾਸਤੇ। ਪਰ ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਦੌਰ ਘੱਟ ਹੈ ਨਾ।
ਆਪਣੇ ਕੈਨੇਡਾ ਦਾ ਜ਼ਿਆਦਾ ਥੋੜਾ ਜਿਹਾ ਹੈ।
ਕੈਨੇਡਾ ਦਾ ਥੋੜ੍ਹਾ ਆਪਣੀ ਕਰੇਜ਼ ਜ਼ਿਆਦਾ ਹੈ, ਸਾਰੇ ਕੈਨੇਡਾ ਵੱਲ ਨੂੰ ਭੱਜਦੇ ਆ। ਪਰ ਜੇ ਆਪਾਂ ਸਾਊਥ ਵੱਲ ਦੇਖੀਏ, ਉਰੇ ਮਹਾਰਾਸ਼ਟਰ ਤੋਂ ਕਾਫੀ ਜ਼ਿਆਦਾ, ਮਹਾਰਾਸ਼ਟਰ ਤੋਂ ਹੋ ਗਿਆ, ਇੱਧਰ ਕੇਰਲਾ ਤੋਂ ਹੋ ਗਿਆ, ਹੈਦਰਾਬਾਦ ਤੋਂ ਵੀ ਹੋ ਗਿਆ, ਇੱਧਰ ਦੇ ਜਿਹੜੇ ਆਪਣੇ ਸਟੂਡੈਂਟ ਬੱਚੇ ਆ ਉਹ ਪੜ੍ਹਨ ਵਾਸਤੇ italy 'ਚ ਕਾਫੀ ਜ਼ਿਆਦਾ ਆਉਂਦੇ ਆ। ਜਰਮਨ ਦੇ ਵਿੱਚ ਵੀ ਆਉਂਦੇ, italy ਵਿੱਚ ਵੀ ਆਉਂਦੇ, ਫਿਰ ਪਾਰਟ ਟਾਈਮ ਜੋਬ ਵੀ ਕਰਦੇ ਆ ਨਾ, ਇੰਗਲਿਸ਼ ਹਾਈ ਹੁੰਦੀ ਇੰਗਲਿਸ਼। ਤੇ ਬਾਕੀ ਮਿੱਤਰੋ, ਕਫੇ ਤਾਂ ਜਿੱਥੇ ਮਰਜ਼ੀ ਚਲੇ ਜਾਓ, ਸੇਮ ਹੀ ਮਿਲਦੀ ਆ। ਤੇ italy ਦੀ ਜਿਹੜੀ ਕਫੇ ਆ ਮਸ਼ਹੂਰ ਹੈ, ਕਫੇ ਤੇ ਕਪੂਚੀਨੋ। ਬਸ ਇੱਕ ਚੀਜ਼ ਦਾ ਫਰਕ ਜ਼ਰੂਰ ਹੈ, ਤੇ ਜਿਹੜੀ ਆਪਾਂ ਆਪਣੇ ਸ਼ਹਿਰ 'ਚ ਕਫੇ ਪੀਂਦੇ ਆ ਤੇ ਉਰੇ ਕਫੇ ਪੀਣ ਦਾ ਇੱਕ ਫਰਕ ਜ਼ਰੂਰ ਹੈ, ਤੁਹਾਨੂੰ ਮੈਂ ਦਿਖਾਉਣਾ ਫਰਕ ਕੀ ਉਹਦਾ। ਤੇ ਫਰਕ ਹੈਗਾ ਰੇਟ ਦਾ। ਆਹ ਦੇਖੋ ਇੱਧਰ ਜਿਹੜੀ ਕਫੇ ਆ ਤਿੰਨ ਯੂਰੋ ਦੀ ਕਫੇ ਆ ਤੇ ਕਪੂਚੀਨੋ ਹੈਗੀ ਆ ਚਾਰ ਯੂਰੋ ਅੱਸੀ ਪੈਸੇ ਦੀ। ਇਹ ਮਹਿੰਗੀ ਤਾਂ ਹੈ ਵੀ ਸਿਰਫ ਇੱਥੇ ਬੈਠ ਕੇ ਤੁਸੀਂ ਰੋਮ ਦੇਖ ਸਕਦੇ ਹੋ ਤੇ ਬੈਠ ਕੇ ਚਾਹ ਪੀ ਸਕਦੇ ਹੋ।
ਹਾਂਜੀ, ਵੀ ਇਹ ਫਰਕ ਵੀ ਹੈ ਕਿ ਤੁਸੀਂ ਕ- ਇਹਦਾ ਜਗ੍ਹਾ ਨਾਲ ਫਰਕ ਪੈ ਜਾਂਦਾ ਹਰੇਕ ਚੀਜ਼ ਦਾ ਕਿ ਕਿਸ ਜਗ੍ਹਾ।
ਹਾਂ, ਕਫੇ ਉਹੀ ਆ ਤੇ ਮੁੱਲ ਜਗ੍ਹਾ ਵਧਾਉਂਦੀ ਆ ਵੀ ਕਿੱਥੇ ਜਾ ਕੇ ਚੀਜ਼ ਪੈਂਦੀ ਆ ਨਾ, ਵੈਲਿਊ ਕ੍ਰੀਏਟ ਕਰਨੀ ਪੈਂਦੀ ਆ।
ਹਾਂਜੀ।
ਤੇ ਚਾਹ ਪਾਣੀ ਪੀ ਕੇ ਮਿੱਤਰ ਹੁਣ ਆਪਾਂ ਚੱਲਦੇ ਹਾਂ ਬਿਲਕੁਲ ਐਨ ਉੱਪਰ ਵਾਲੀ ਸਿਖਰ ਵਾਲੀ ਮੰਜ਼ਿਲ ਦੇ ਉੱਪਰ, ਸ਼ੋਬੈਲੋ। ਇਹ ਵੀ ਅੱਗੇ ਅਜਾਇਬ ਘਰ ਹੈ ਨਾ। ਓ ਵਾਓ, ਇਹ ਬਿਲਕੁਲ ਲਾਸਟ ਵਾਲੀ ਮੰਜ਼ਿਲ ਦੇ ਉੱਪਰ ਅਜਾਇਬ ਘਰ ਹੈ। ਤੇ ਹੁਣ ਫਾਈਨਲੀ ਆਪਾਂ ਬਿਲਕੁਲ ਐ ਟੌਪ ਤੇ ਆ ਗਏ, ਪਰ ਹਲੇ ਵੀ ਉੱਪਰ ਹੈਗੀ ਹੈ ਜਗ੍ਹਾ ਜਾਣ ਵਾਸਤੇ ਉੱਪਰ ਹੋਰ, ਪਰ ਇਸ ਤੋਂ ਉੱਪਰ ਮੈਂ ਕਹਿੰਦਾ ਨਹੀਂ ਜਾ ਸਕਦੇ ਹਨਾ। Museo Nazionale di Sant'Angelo Passero di Borgo। ਹੁਣ ਬਿਲਕੁਲ ਐਨ ਆਪਾਂ ਟੌਪ ਤੇ ਆ। ਇੱਥੋਂ ਇੱਥੋਂ ਰੋਮ ਪੂਰੀ ਦੇ। ਪਹਿਲਾਂ ਆਪਾਂ ਜਿਹੜਾ ਦੇਖਿਆ ਸੀ ਵਿਊ, ਉਹ ਸਾਰਾ ਵਾਲਾ ਪਾਸੇ ਦਾ ਸੀਗਾ, ਵਾਟੀਕਨ ਸਿਟੀ ਵਾਲਾ। ਤੇ ਇੱਧਰੋਂ ਆਪਾਂ ਪੂਰੀ ਰੋਮਾ ਇੱਧਰ ਘੁੰਮ ਕੇ ਦੇਖ ਸਕਦੇ। ਇੱਧਰੋਂ ਤੁਹਾਨੂੰ ਮੈਂ ਦਿਖਾਉਣਾ ਹੈ। ਤੇ ਹੁਣ ਆਪਾਂ ਸਾਰਾ ਕਿਲ੍ਹਾ ਅੰਦਰੋਂ ਦੇਖ ਕੇ ਬਾਹਰ ਆ ਗਏ ਸੀਗੇ। ਇੱਧਰ ਬਾਹਰ ਆ ਸਾਰੀ ਗੈਲਰੀ ਬਣੀ ਵੀ ਆ, ਇਹ ਵਾਲੀ ਗੈਲਰੀ, ਤੇ ਜਿਹੜੀ ਪੂਰੇ ਇੱਧਰ ਇਹਦੇ ਆਲੇ ਦੁਆਲੇ ਘੁੰਮਦੀ ਆ। ਆਹ ਸਾਰੀ ਬਾਉਂਡਰੀ ਦੇਖੋ ਇੱਧਰੋਂ, ਆਹ ਸਾਰੀ ਬਾਉਂਡਰੀ ਆ ਤੇ ਪਰਲੇ ਪਾਸੇ ਸਾਰੇ ਬਾਹਰ ਰੋਮ ਸ਼ਹਿਰ ਹੈ ਤੇ ਇਹ ਸਾਰੀ ਇਹਦੀ ਬਾਉਂਡਰੀ ਆ। ਤੇ ਹੁਣ ਆਪਾਂ ਫਾਈਨਲੀ ਉਹ ਜਗ੍ਹਾ ਤੇ ਪਹੁੰਚ ਗਏ ਜਿਹੜੀ ਆਪਾਂ ਉੱਤੋਂ ਚਾਹ ਪੀਣ ਲੱਗੇ ਬੈਠ ਕੇ ਦੇਖੀ ਸੀ ਨਾ, ਆਹ ਵਾਲੀ ਤੋਪ। ਇਹ ਮੈਂ ਕਹਿੰਦਾ ਬਾਹੂਬਲੀ ਦੇ ਵਿੱਚ ਵੀ ਇਹ ਨਾਲ ਦੀ ਸੀਗੀ ਹਨਾ, ਜਦੋਂ ਕਟੱਪੇ ਉਹਨੇ ਚਲਾਉਂਦੇ ਸੀਗੇ, ਇਹਦੇ ਨਾਲ ਦੀ ਸੇਮ ਹੀ ਸੀਗੀ। ਉਹਦੇ ਵਿੱਚ ਰੱਖ ਕੇ ਇੱਦਾਂ ਦੇ ਸੀਗੇ ਉਹ ਵੀ ਪੱਥਰ, ਗੋਲ ਪੱਥਰ ਥੋੜ੍ਹੇ ਵੱਡੇ ਸੀਗੇ ਤੇ ਇਹ ਸਾਈਜ਼ ਥੋੜ੍ਹੇ ਛੋਟੇ ਆ। ਇਹ ਸਾਰੇ ਆਹ ਚੀਜ਼ ਨਾਲ ਚੱਲਦੇ ਆ। ਤੇ ਉਹਦੇ ਪਰਲੇ ਪਾਸੇ ਨਿੱਕੀਆਂ ਨਿੱਕੀਆਂ ਤੋਪਾਂ ਪਈਆਂ, ਇਹ ਸਾਰੀਆਂ ਪੱਥਰ ਵਾਲੀਆਂ ਤੋਪਾਂ, ਕਿਉਂਕਿ ਬਰੂਦ ਦੀ ਉਦੋਂ ਖੋਜ ਨਹੀਂ ਸੀ ਹੋਈ ਹੈਗੀ। ਤੇ ਉਹ ਦੇਖੋ ਸਾਹਮਣੇ ਉਹ ਚੜ੍ਹਿਆ ਵਾ ਤੋਪ ਦੇ ਉੱਪਰ ਗੋਲਾ ਚੜ੍ਹਿਆ ਹੋਇਆ ਵੀ ਹੈਗਾ, ਦੇਖੋ ਉੱਧਰ ਪੱਥਰ ਇੱਦਾਂ ਹੀ ਇਹ ਚੀਜ਼ ਵਾਸਤੇ, ਇਹਨਾਂ ਕੰਮਾਂ ਵਾਸਤੇ ਵਰਤੇ ਜਾਂਦੇ ਸੀਗੇ।
ਤੇ ਆਹ ਮੈਨੂੰ ਲੱਗਦਾ ਜਿੱਦਾਂ ਸਿਪਾਹੀਆਂ ਦਾ ਕੈਬਨ ਹੁੰਦਾ ਨਾ, ਐਦਾਂ ਸਿਪਾਹੀ ਅੰਦਰ ਖੜ ਕੇ ਆਪਣੇ ਦਿੰਦੇ ਹੋਣਗੇ ਅੰਦਰ ਡਿਊਟੀ।
ਹਾਂਜੀ।
ਤੇ ਇੱਧਰ ਵੀ ਸਾਰਾ ਹੀ ਸਮਾਨ ਪਿਆ ਰੋਮਨ ਲੋਕਾਂ ਦਾ, ਫੌਜੀਆਂ ਦਾ। ਤੋਪ ਪਈ ਹੈ, ਤੋਪ ਦੇ ਵਿੱਚ ਗੋਲਾ ਲੋਡ ਕੀਤਾ ਹੋਇਆ। ਆਹ ਸਾਰੀਆਂ ਤੋਪਾਂ ਹੀ ਪਈਆਂ, ਸਾਰੇ ਹਥਿਆਰ ਪਏ ਉਹਨਾਂ ਦੇ ਪੁਰਾਣੇ। ਆ ਦੇਖੋ, ਉਹ ਤਾਂ ਤੋਪ ਪਰਲੇ ਪਾਸੇ ਲੱਗੀ ਹੋਈ ਹੈ ਜਿਹੜੀ ਐ ਨਿਸ਼ਾਨਾ ਬੰਨੀ ਖੜੀ ਹੈ ਪਰਲੇ ਪਾਸੇ, ਸਾਰੇ ਗੋਲੇ ਹੀ ਆ। ਲਈ ਮਿੱਤਰੋ, ਫਾਈਨਲੀ ਡੇਢ ਦੋ ਘੰਟੇ ਲੱਗੇ ਆਪਾਂ ਨੂੰ ਇਹ ਕਿਲ੍ਹਾ ਘੁੰਮਣ ਵਾਸਤੇ। ਤੇ ਅੰਦਰ ਇੱਕ ਦੋ ਗਾਈਡ ਸੀਗਾ ਉਹਨਾਂ ਦਾ, ਉਹਨਾਂ ਨੇ ਦੱਸਿਆ ਵੀ ਜਿਹੜਾ ਇਹ ਵਾਲਾ ਕਿਲ੍ਹਾ ਸੀਗਾ ਇਹ ਰੋਮਨ ਅੰਪਾਇਰ ਦੇ ਵਿੱਚ ਬਣਾਇਆ ਗਿਆ ਸੀ ਤੇ ਸਤਾਰ੍ਹਵੀਂ ਸਦੀ ਤੱਕ ਅੰਦਰ ਵੱਖ-ਵੱਖ ਚੀਜ਼ਾਂ ਵਾਸਤੇ ਇਸ ਕਿਲ੍ਹੇ ਨੂੰ ਵਰਤਿਆ ਜਾਂਦਾ ਸੀਗਾ। ਜਿੱਦਾਂ ਰੋਮਨ ਅੰਪਾਇਰ ਦੇ ਸੋਲਜਰ ਸੀਗੇ, ਉਹ ਅੰਦਰ ਆ ਕੇ ਰਹਿੰਦੇ ਸੀਗੇ। ਉਸ ਤੋਂ ਬਾਅਦ ਪੋਪ ਦੇ ਰਹਿਣ ਵਾਸਤੇ ਵੀ ਕਿਲ੍ਹਾ ਵਰਤਿਆ ਜਾਂਦਾ ਸੀ। ਤੇ ਅਠਾਰ੍ਹਵੀਂ ਸਦੀ ਦੇ ਐਂਡ ਦੇ ਵਿੱਚ ਆ ਕੇ ਇਹ ਕਿਲ੍ਹੇ ਨੂੰ ਮੁਸੇਓ ਬਣਾਉਣ ਦਾ, ਅਜਾਇਬ ਘਰ ਬਣਾਉਣ ਬਾਰੇ ਸੋਚ ਲਿਆ ਸੀਗਾ ਤੇ ਉੱਨੀਵੀਂ ਸਦੀ ਦੇ ਵਿੱਚ ਪ੍ਰੋਪਰ ਤੌਰ ਤੇ ਇਹਨੂੰ ਅਜਾਇਬ ਘਰ ਘੋਸ਼ਿਤ ਕਰਤਾ ਸੀ। ਜਦ ਤੋਂ ਬਾਅਦ ਹੁਣ ਤੱਕ ਇਹ ਸਾਰਾ ਲੋਕਾਂ ਦੇ ਟੂਰਿਸਟ ਵਾਸਤੇ, ਘੁੰਮਣ ਵਾਸਤੇ ਅਜਾਇਬ ਘਰ ਤੌਰ ਤੇ ਹੀ ਵਰਤਿਆ ਜਾਂਦਾ ਹੈ। ਤੇ ਬਾਕੀ ਜਿੰਨੀਆਂ ਵੀ ਚੀਜ਼ਾਂ ਰੋਮਨ ਅੰਪਾਇਰ ਦੇ ਵਿੱਚ ਉਦੋਂ ਦੀਆਂ ਸੀਗੀਆਂ ਪੁਰਾਣੀਆਂ, ਉਹ ਸਾਰੀਆਂ ਇਹਨਾਂ ਨੇ ਅੰਦਰ ਸਾਂਭ ਕੇ ਰੱਖੀਆਂ ਹੋਈਆਂ। ਵੱਖ-ਵੱਖ ਆਪਣੇ ਜਗ੍ਹਾ ਦੇ ਉੱਪਰ, ਵੱਖ-ਵੱਖ ਮੰਜ਼ਿਲਾਂ ਦੇ ਉੱਪਰ ਇਹਨਾਂ ਨੇ ਅੰਦਰ ਬਣਾਏ ਹੋਏ ਨੇ ਸਾਰੇ। ਜਿੰਨਾ ਪੁਰਾਣੀਆਂ ਫੋਟੋਆਂ, ਪੁਰਾਣੇ ਹਥਿਆਰ, ਸਾਰਾ ਸਮਾਨ ਅੰਦਰ ਪੂਰਾ ਤੌਰ ਤੇ ਸਾਂਭ ਕੇ ਰੱਖਿਆ ਹੋਇਆ। ਤੇ ਬਾਕੀ ਟਾਈਮ ਹੁਣ ਦੋ ਵੱਜ ਗਏ ਆ ਤੇ ਤੁਹਾਡੇ ਅੱਗੇ ਆਪਾਂ ਸਾਰਾ ਆਪਣਾ ਸਾਰਾ ਵਿਊ ਸ਼ੇਅਰ ਕੀਤਾ। ਤੇ ਬਾਕੀ ਤੁਹਾਨੂੰ ਜੇ ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।